Good morning ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਨੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। Welcome back to my YouTube channel. So ਅੱਜ ਦਾ ਵਲੌਗ ਆਪਾਂ ਸਟਾਰਟ ਕਰਦੇ ਹਾਂ ਆਪਣੇ ਘਰ ਤੋਂ, ਤੇ ਆਪਾਂ ਕੰਮ ਕੁਮ ਕਰਕੇ ਹੋ ਚੁੱਕੇ ਆ ਫ੍ਰੀ, ਤੇ ਕੱਪੜੇ ਸਾਡੇ ਧੋਣ ਵਾਲੇ ਆ, ਕੱਲ ਆਪਾਂ ਧੋਤੇ ਨਹੀਂ ਸੀ।
ਹੂੰ। ਸਾਡੇ ਕੋਫਤਿਆਂ 'ਚ ਪੈ ਗਈ ਮਿਰਚ ਥੋੜੀ ਜਿਹੀ ਜ਼ਿਆਦੀ, ਤਾਂ ਅਸੀਂ ਤਾਂ ਖਾ ਲਏ ਆ, ਵਿਕਰਮ ਤੋਂ ਨਹੀਂ ਖਾਦੇ ਗਏ।
ਸਾਡੇ ਕੋਫਤਿਆਂ 'ਚ ਮਿਰਚਾਂ ਬਹੁਤ ਪੈ ਗਈਆਂ ਸੀ। ਤੇ ਹੂੰ ਕਾਂਟੂ ਦੇਖਣੇ, ਓਕੇ।
ਉਹਲੇ ਹੁਣ ਉਹਲੇ ਹੁਣ ਆਲੂ ਵਾਲੇ ਪਰੌਂਠੇ ਬਣਨ ਲੱਗੇ।
ਤੇ ਉਹਨਾਂ ਲਈ ਆਲੂ ਵਾਲੇ ਲੱਗੇ ਆ ਪਰੌਂਠੇ ਬਣਨ। ਉਹ ਤੁਹਾਡਾ ਫੋਨ ਅੰਦਰ ਚਾਰਜ ਲੱਗਾ, ਚਾਰਜ ਲੱਗਾ ਫੋਨ ਜੇ ਫੋਨ ਲਾ ਕੇ ਲੈ ਕੇ ਆਓ, ਜਾਓ ਭੱਜ ਕੇ ਜਾਓ, ਆਪਣਾ ਫੋਨ ਲੈ ਕੇ ਆਓ, ਜਾਓ।
ਉਹ ਲਾ ਕੇ ਲਿਆ, ਅੰਦਰੋਂ ਲਾ ਕੇ ਲਿਆ।
ਹਾਂਜੀ ਵੀ ਤੁਸੀਂ ਕੀ ਖਰੀਦਦੇ ਪਏ ਹੋ?
ਇੱਕ ਸੌ ਚਾਲੀ। ਆਹੋ, ਆ ਵੀ ਹੈ।
ਤੁਸੀਂ ਕੀ ਖਰੀਦਦੇ?
ਆਹ ਦੇ ਸਮਾਨ
ਓਕੇ,
ਦੇਖ ਲੈ, ਸਹੀ ਆ।
ਹੋਰ
ਇੱਕ ਤੇਲੇ ਆ ਲਿਆ ਆ,
ਓਕੇ। ਮੰਮੀ ਨੇ ਏਅਰਿੰਗਸ ਲਏ।
ਹਨਾ? ਇੱਕ ਲਿਆ ਸ਼ੀਸ਼ਾ,
ਸ਼ੀਸ਼ਾ ਸਾਡੇ ਟੁੱਟਦੇ ਬਹੁਤ ਆ,
ਹਨਾ?
ਮੈਂ ਕਿਹਾ ਟੁੱਟਦੇ ਬਹੁਤ ਸ਼ੀਸ਼ੇ।
ਦੇਖੀ, ਦੋ ਸੌ ਰੁਪਈਏ ਦਾ ਬਣਾਇਆ ਇਹ।
ਏ ਏ ਓਏ
ਉਹ
ਕਿੱਥੇ ਲੱਗੀ?
ਇਹ ਇੱਕ ਹੋਰ, ਵਾਹ!
ਓਏ ਹੋਏ ਓਏ ਹੋਏ ਓਏ ਹੋਏ, ਉਹ ਦੇਖੋ ਬਾਜੀਆਂ ਕਿੱਦਾਂ ਪਾਉਂਦਾ
ਓਏ ਹੋਏ, ਇੱਕ ਇੱਕ ਹੋਰ, ਵਾਹ!
ਉਹ।
ਓਏ ਠਾ ਇਹ ਇੱਕ ਹੋਰ ਲੱਗੀ ਨੰਨੂ ਡੈਕ ਫੇਰ ਅੱਗੇ ਆ ਆ।
ਓਏ ਹੋਏ, ਤੈਨੂੰ ਨਵਾਉਣਾ ਮੈਂ ਠੰਡੇ ਪਾਣੀ ਨਾਲ ਆ ਪੁੱਤ। ਓਏ ਨੰਨੂ ਕਿੱਥੇ ਲੱਗੀ?
ਹਾਏ, ਪੈਰ ਤੇ।
ਰੋਣ ਲੱਗ ਜਾ, ਨੋਣ ਲੱਗ ਜਾ।
ਮੇਰੇ ਮੇਰੇ ਮਾਰ ਦੋ।
ਓ ਇਹ ਕੀ ਕਰਤਾ?
ਦਾਦੀ ਗਈ।
ਡਾਡੀ ਡਿੱਗ ਗਈ। ਕਿੱਥੇ?
ਪੀਤੀ ਪੀਤੀ ਦਾਦੀ।
ਹਾਂ ਹੋਰ ਬਣਾਣ ਦੇਖ ਆਪਣੀ। ਓਏ ਨੰਨੂ ਕੀ ਹੋਇਆ?
ਦਾਦੀ ਗਈ।
ਦਾਦੀ ਡਿੱਗ ਗਈ। ਚਾਂਚੋ ਲੱਗਦਾ ਪਿਆ ਝਾੜੂ, ਝਾੜੂ ਲਾ ਕੇ ਫੇਰ ਜਿਹੜਾ ਇੱਥੇ ਆਪਾਂ ਕੰਮ ਵਗੈਰਾ ਸਾਰਾ ਕਰਦੇ ਆ। ਤੇ ਜਿਹੜੇ ਹੁਣ ਆਹ ਸਬਜ਼ੀਆਂ ਵਗੈਰਾ ਸਾਡੀਆਂ ਇੱਥੇ ਕਿੰਨੀਆਂ ਸੀਗੀਆਂ, ਹੁਣ ਅਸੀਂ ਉਦੋਂ ਦੇ ਤਾਂ ਬਿਜ਼ੀ ਸੀਗੇ, ਇਸ ਕਰਕੇ ਸਾਡੇ ਤੋਂ ਬਣਾਈਆਂ ਨਹੀਂ ਗਈਆਂ। ਹੁਣ ਜਿਹੜੀਆਂ ਸਬਜ਼ੀਆਂ ਲਿਆਂਦੀਆਂ ਉਹ ਆਪਾਂ ਇੱਕ ਇੱਕ ਦਿਨ ਬਣਾ ਲੈਣੀਆਂ। ਤੇ ਰਾਤ ਵਾਲੀ ਜਿਹੜੀ ਸਬਜ਼ੀ ਸੀਗੀ ਉਹ ਵਿਕਰਮ ਨੇ ਚੱਜ ਨਾਲ ਖਾਧੀ ਨਹੀਂ,
ਆ
ਸੋ ਹੁਣ ਕਿਚਨ 'ਚ ਝਾੜੂ ਲੱਗ ਗਿਆ ਆ, ਬਸ ਕਮਰਿਆਂ ਕੁਮਰਿਆਂ 'ਚ ਝਾੜੂ ਲਾਤਾ ਸੀਗਾ, ਵਿਹੜੇ 'ਚ ਝਾੜੂ ਮੰਮਾ ਨੇ ਲਾਤਾ।
ਕੀੜੀਆਂ ਲੈ ਆਇਆ ਇਕੱਠੀਆਂ ਕਰਕੇ ਕਿਤੇ।
ਤੇ
ਨੰਨੂ, ਕੀੜੀਆਂ।
ਮਨੂ ਕੀ ਆ ਕੀ ਆ?
ਓ ਓ ਆਹ ਤੇ ਪ੍ਰੀਤੀ, ਕੀੜੀਆਂ ਲੈ ਆਇਆ ਖਿਡੌਣਿਆਂ ਨਾਲ ਇਕੱਠੀਆਂ ਕਰਕੇ।
ਇੱਕ ਸਾਡਾ ਮੰਨੂ ਨਾ ਨਖਰੇ ਬਹੁਤ ਕਰਨ ਲੱਗ ਗਿਆ। ਮੰਨੂ।
ਨੰਨੂ, ਕੀੜੀਆਂ ਆ, ਕੀੜੀਆਂ ਲੱਗ ਜਾਣੀਆਂ। ਪ੍ਰੀਤੀ, ਮੈਂ ਤਾਂ ਮੈਂ
ਚਲੋ ਜੀ। ਜੀ ਜੀ ਆਪਾਂ ਲੱਗੇ ਆ ਹੁਣ ਆਲੂ ਜਿਹੜੇ ਆ ਉਹ ਆਪਾਂ ਲੱਗੇ ਆ ਕੱਟਣ। ਸੋ ਹੁਣ ਆਲੂ ਜਿਹੜੇ ਆ ਆਪਾਂ ਕੱਟ ਲਈਏ ਤੇ ਵਿਕਰਮ ਨੇ ਖਾਣੇ ਆ ਪਰੌਂਠੇ। ਉਹਨਾਂ ਤੋਂ ਮੈਂ ਦਹੀਂ ਵਗੈਰਾ ਮੰਗਵਾ ਲਿਆ ਆ, ਕਿਉਂਕਿ ਅਸੀਂ ਲਿਆਈਦਾ ਉਹ ਡੱਬੇ ਵਾਲਾ ਦਹੀਂ ਤੇ ਉਹ ਮਤਲਬ ਸਾਡੀ ਰਾਤ ਹੀ ਮਸਾਂ ਨਿਕਲਦੀ ਆ। ਤੇ ਜਾਂ ਜੇ ਦਿਨ ਨੂੰ ਲੈ ਕੇ ਆਈਏ ਤਾਂ ਦਿਨ ਦਿਨ 'ਚ ਖਾ ਹੋ ਜਾਂਦਾ ਆ ਫਿਰ, ਕਿਉਂਕਿ ਹੈਗਾ ਥੋੜ੍ਹਾ ਹੁੰਦਾ ਉਹ 'ਚ। ਅਸੀਂ ਓਏ ਹੋਏ, ਗਰਮ ਕਿੰਨੇ ਆ। ਮੰਮਾ, ਇਨਵੇਟਰ ਚੱਲ ਗਿਆ ਹੈ? ਅੰਮਾ, ਇਨਵੇਟਰ ਚੱਲ ਗਿਆ?
ਕਿੱਥੇ? ਆਪਣਾ ਉਹ ਆਪੇ ਚੱਲ
ਹਾਂਜੀ, ਆਪੇ ਤੇ ਕਹਿੰਦੇ ਬੰਦ ਹੋ ਗਿਆ।
ਆਹੋ, ਚੱਲ ਪਿਆ ਇਹ।
ਚਲੋ ਜੀ, ਆਲੂ ਸਾਡੇ ਥੋੜੇ ਹੀ ਸੀਗੇ ਕਿਉਂਕਿ ਅਸੀਂ ਤਾਂ ਸਿੰਪਲ ਰੋਟੀ ਵੀ ਖਾ ਲਾਂਗੇ ਤੇ ਇਹਨਾਂ ਲਈ ਆ ਜ਼ਿਆਦਾ।
ਆ ਗਿਆ।
ਮੰਮਾ, ਪਿੱਕੂ ਆ ਗਏ ਹੈ?
Tatiana.
ਰੋਟੀ ਖਾਣਾ। ਮੈਂ ਲੱਗੀ ਆ ਹੁਣ ਬਰਤਨ ਮਾਂਜਣ। ਦੇਖੋ ਸਾਡੇ ਪੰਡੋਰ ਭਾਂਡਿਆਂ ਦਾ ਕਿੰਨਾ ਪਿਆ ਹੋਇਆ ਦੇਖੋ। ਤੇ ਹੁਣ ਕੰਮ ਵਗੈਰਾ ਕਰ ਲਈ। ਓਏ ਹੋਏ ਹੋਏ, ਡਿੱਗ ਗਿਆ ਸਮਾਨ ਸਾਰਾ। ਜੀ ਜੀ ਆਪਣੀ ਹੋ ਗਈ ਆ ਕਿਚਨ ਦੀ ਸਫਾਈ, ਤੁਸੀਂ ਦੇਖ ਸਕਦੇ ਹੋ। ਤੇ ਦੇਖਦੇ ਆ ਭਲਾ ਕੀ ਕਰਦੇ ਆ ਬਾਹਰ ਮੁੰਡਾ ਹੁਣ। ਤੁਸੀਂ ਕੀ ਕਰਦੇ?
ਗੇਮ ਖੇਡ।
ਤੁਸੀਂ ਗੇਮ ਦੇ ਦੁਆਲੇ ਲੱਗੇ ਰਿਹਾ ਕਰੋ। ਚਲੋ ਜੀ।
ਮੈਂ ਖਾਣਾ।
ਹੈਂ,
ਮੈਂ
ਕੀ ਖਾਣਾ ਤੁਸੀਂ?
ਮੈਂ ਖਾਣਾ।
ਮੈਂ ਖਾਣਾ ਮੈਂ ਲੱਗਿਆ ਵੀ ਹੁਣ ਕੱਪੜੇ ਧੋਣ, ਕੱਪੜੇ ਧੋ ਕੇ। ਮੰਮਾ, ਮੈਂ ਨਾ, ਓਏ ਹੋਏ, ਮੈਂ ਤਾਰਾ ਲਾ ਲਵਾਂ ਤੇ ਤਾਰਾ ਲਾ ਕੇ ਨਾਲ ਹੀ ਆਹ ਜਿਹੜਾ ਬਾਥਰੂਮ ਹੈ ਧੋ ਦੇਣਾ।
ਮੈਂ ਕਿਹਾ ਆਹ ਨਾ ਤਾਰਾਂ ਲਾ ਕੇ ਨਾ ਨਾਲ ਹੀ ਆ ਬਾਥਰੂਮ ਧੋ ਦੇਣਾ ਮੈਂ। ਮਾੜਾ ਉਹ ਲਾ ਦੋ ਤਾਰਾਂ ਉਧਰੋਂ। ਚਲੋ ਜੀ, ਅੱਗੇ
ਸੋਚ ਲਾਉਣ ਲੱਗੇ।
ਲਾਓ ਤਾਂ ਇਦਾਂ ਨੀ ਲੱਗਣਾ।
ਹਾਂ
ਦੇਖਿਓ ਤਾਂ ਮਾੜਾ ਚਲਾ ਕੇ।
ਹਾਂ
ਚੱਲ ਪਈ, ਚੱਲ ਪਈ, ਚੱਲ ਪਈ।
ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਸਾਰੇ ਜਣੇ ਸਵੇਰ ਦੇ ਕਹਿੰਦੇ ਅੱਜ ਬਿਜ਼ੀ ਬਹੁਤ ਆ, ਜਾਣ ਦੀ ਤਿਆਰੀ ਅੱਜ ਇਹਨਾਂ ਦੀ, ਤੇ ਕਿੱਥੇ ਜਾਣਾ ਤੁਹਾਨੂੰ ਦੱਸਦੇ ਆ। ਘਰੋਂ ਚੱਲੇ ਆ ਚਾਰ ਕੁ ਦਿਨ ਲਈ ਦੂਰ। ਲਓ ਜੀ, ਇੱਧਰ ਰੋਟੀ ਪਕਾਉਂਦੇ ਮੰਮਾ ਜੀ।
ਹਾਂ ਵਾਹ, ਆਲੂ ਵਾਲੀ।
ਮੰਮੀ, ਕਿਹੜੇ ਪਰੌਂਠੇ? ਆਲੂ ਵਾਲੇ ਲੱਗਦੇ ਆ। ਲਓ ਜੀ, ਆਪਣੇ ਫੇਵਰੇਟ ਪਰੌਂਠੇ ਆਲੂ ਵਾਲੇ ਬਣਦੇ ਪਏ ਆ। ਤੇ ਆਪਾਂ ਜਿੱਦਾਂ ਨਾ ਵੀ ਜਿੰਮ ਜਾਏ ਸੀਗੇ ਤੇ ਆ ਕੇ ਆਲੂ ਵਾਲੇ ਪਰੌਂਠੇ ਖਾਣ ਲੱਗਾ ਆ। ਤੇ ਬਾਕੀ ਕੀ ਕਹਿਣ ਲੱਗਾ ਸੀ ਮੈਂ, ਦਿਲ ਕਰਨ ਦੇ ਆਲੂ ਵਾਲੇ ਪਰੌਂਠੇ ਖਾ ਲਈਏ, ਕੋਈ ਦਿੱਕਤ ਨਹੀਂ, ਸਾਨੂੰ ਕਿਹੜਾ ਕੋਈ ਨੁਕਸਾਨ ਹੋਣਾ, ਅੱਗੇ ਅਸੀਂ ਪਤਲੇ ਆ। ਅੱਜ ਇੱਕ ਜਿੰਮ ਗਿਆ ਬੜੇ ਦਿਨਾਂ ਬਾਅਦ, ਡੋਲਾ ਘਟ ਗਿਆ। ਆਏ ਪ੍ਰੀਤ ਕਿੱਥੇ ਆ? ਪ੍ਰੀਤ ਕਰਦੀ ਪਈ ਆ ਕੰਮ ਕੱਪੜੇ ਧੋਣ ਦਾ। ਤੇ ਮੈਂ ਅੱਜ ਲੇਟ ਬੜਾ ਹੋ ਗਿਆ ਮੈਂ ਨਾ, ਪਹਿਲਾਂ ਭੋਪਰ ਜਾਣਾ ਸੀ ਮਨਵੀਰ ਦੇ ਫਰੂਟ ਲੈਣਾ, ਫਰੂਟ ਲਿਆ ਕੇ ਫਿਰ ਮੈਂ ਇੱਧਰੋਂ ਉੱਧਰ। ਤੇ ਹਾਂਜੀ, ਵਾਹ ਜੀ ਵਾਹ। ਲੋ ਇੱਧਰ ਕੱਪੜੇ ਧੋਂਦੇ ਆ, ਦੇਖੋ ਸਾਡੀ ਕੰਮ ਬਹੁਤ ਕਰਦੀ ਹੈ।
ਕੱਪੜੇ ਤਾਂ
ਚਲੋ ਥੋੜੇ ਧੋ ਲੈਣੇ ਸੀ
ਥੋੜੇ ਹੀ ਆ, ਥੋੜੇ ਹੀ ਆ
ਹੈ, ਪਾਣੀ ਚੋਂ ਕੱਢਣ ਤੇ ਮੈਨੂੰ ਆਵਾਜ਼ ਮਾਰ ਲਈ। ਤੇ ਹੁਣ ਖਾਣੇ ਆਪਾਂ ਆਲੂ ਵਾਲੇ ਪਰੌਂਠੇ, ਤੇ ਪਰੌਂਠੇ ਜਿਹੜੇ ਆਪਣੇ ਤਿਆਰ ਹੁੰਦੇ ਪਏ ਆ। ਮੇਰਾ ਬੜਾ ਦਿਲ ਕਰਦਾ ਪਰੌਂਠੇ ਖਾਣ ਨੂੰ। ਮੰਮੀ ਬਣ ਗਏ ਆ?
ਆਹੋ, ਔਰ ਇਹਦੇ ਵਿੱਚ ਕੀ ਪਾਇਆ, ਲੂਣ ਜਾਂ ਮਿਰਚ?
ਬਣ ਗਏ ਹੈ? ਤੇਰਾ ਆ? ਨਹੀਂ, ਮੇਰਾ ਮੇਰਾ
ਇੱਧਰ ਦੇਖ, ਪਾਪੇ ਨਾਲ ਖਾ ਲਾ ਤੂੰ ਵੀ। ਵਿਕਰਮ ਦੇਖੀ ਹੈਂ।
ਇੱਧਰ ਆ।
ਜੀ। ਆਪਾਂ ਹੋ ਚੁੱਕੇ ਆ ਫ੍ਰੀ, ਬਸ ਰਹਿ ਗਏ ਆ ਸਿਰਫ ਬੂਟ ਧੋਣ ਵਾਲੇ। ਸੋ ਬਾਕੀ ਸਾਰੇ ਕੱਪੜੇ ਲੀੜੇ ਧੋ ਲਏ ਆ। ਮੰਨੂ ਦੇ ਲੋ ਸਾਡਾ ਨੰਗੂ ਭੰਗੂ, ਇਹਨੂੰ ਨਵਾਉਣ ਨਵਾਉਣਾ ਆ ਹੁਣ ਮੈਂ। ਤੇ ਹੁਣ ਟਾਈਮ ਹੋ ਗਿਆ ਇੱਕ ਦਾ, ਇੱਕ ਦਾ ਟਾਈਮ ਹੋ ਚੁੱਕਾ ਆ। ਸੋ ਅਸੀਂ ਹੁਣ ਫ੍ਰੀ ਹੋਏ ਆ, ਰੋਟੀ ਪਾਣੀ ਬਣਾ ਲਿਆ ਸੀ, ਖਾ ਲਿਆ ਸੀ, ਫ੍ਰੀ ਹੋ ਗਏ ਸੀ ਤੇ ਕੱਪੜੇ ਵਗੈਰਾ ਧੋ ਹੋ ਗਏ ਆ। ਸੋ ਬਾਕੀ ਜਿਹੜੇ ਕੰਮ ਆ ਉਹ ਕਰ ਲਈਏ ਆਪਾਂ, ਫਿਰ ਆਪਾਂ ਤੁਹਾਡੇ ਨਾਲ ਕਰਦੇ ਆਂ ਗੱਲਬਾਤ। ਬਣੇ ਰਹੋ ਵਲੌਗ ਦੇ ਨਾਲ। ਵਿਕਰਮ ਗਏ ਹੋਏ ਆ ਆਪਣੇ ਹੇਅਰ ਕਟਵਾਉਣ। ਹਾਂਜੀ, ਦੁੱਧ ਪੀਣਾ? ਚਲੋ ਦੁੱਧੂ ਦੇ ਦੇਵਾਂ ਤੁਹਾਨੂੰ। ਮੇਰੇ ਪੁੱਤ ਨੇ ਮਸੇ ਦਾ ਦੁੱਧੂ ਮੰਗਿਆ। ਓ ਯੋ ਯੋ,
ਓਏ
ਨੰਗਾ ਭੰਗਾ।
ਓਏ ਓਏ, ਆਈ।
ਬਣਿਆ ਦੇ ਲੋ ਕੀ ਫਿਰਦਾ ਇਹ। ਆ ਡੌਨ ਬਣਦਾ ਆਪਣੇ ਆਪ ਨੂੰ ਮੰਮੀ, ਡੌਨ ਬਣੇਗਾ ਜੌਨ। ਹੁਣ ਮੈਂ ਇਹਦੀ ਬੋਤਲ ਵਗੈਰਾ ਉਬਾਲ ਲਾਂ ਤੇ ਫਿਰ ਇਹਨੂੰ ਦਵਾਂ ਦੁੱਧ। ਹਾਂਜੀ, ਕੱਪੜੇ ਕੁਪੜੇ ਹੋ ਧੋ ਕੇ ਹੋ ਗਏ ਫ੍ਰੀ ਤੇ ਹੁਣ ਮੈਂ ਲੱਗੀ ਆ ਐਪਲ ਖਾਣ। ਮੈਂ ਕਿਹਾ ਐਪਲ ਖਾ ਲਈਏ ਤੇ ਬਾਅਦ ਚੋਂ ਨਹਾ ਧੋ ਕੇ ਹੋ ਗਿਆ ਮੈਂ ਫ੍ਰੀ। ਫ੍ਰੀ ਹੋ ਕੇ ਫਿਰ ਅਸੀਂ ਸ਼ਹਿਰ ਉੱਪਰ ਨੂੰ ਜਾਈਏ। ਆ ਪਤਾ ਨਹੀਂ, ਫੁੱਲ ਕਨਫਰਮ ਨਹੀਂ ਆ ਮੈਨੂੰ, ਕਨਫਰਮ ਨਹੀਂ, ਇਹਨਾਂ ਨੂੰ ਪੁੱਛਣਾ ਪੈਣਾ ਕਿ ਜਾਣਾ ਹੈ ਕਿ ਨਹੀਂ ਜਾਣਾ। ਬਾਕੀ ਦੇਖਦੇ ਆ ਫੋਨ ਫਾਨ ਕਰਕੇ ਕਿ ਕਿੱਥੇ ਆ। ਜੀ ਅਸੀਂ ਜਾਣਾ ਆ ਹੁਣ ਬਾਜ਼ਾਰ, ਸੋ ਅਸੀਂ ਰੈਡੀ ਸ਼ੈਡੀ ਹੋ ਗਏ ਸੀਗੇ, ਸੋ ਅਸੀਂ ਬਾਜ਼ਾਰ ਜਾਣਾ ਆ ਹੁਣ। ਤੇ ਮਨਵੀਰ ਸਾਡਾ ਰੋਈ ਜਾਂਦਾ ਆ, ਇਹ ਕਹਿੰਦਾ ਕਿ ਮੈਂ ਸੈਂਡਲ ਨਹੀਂ ਪਾਉਣੇ, ਮੈਂ ਬੂਟ ਪਾਉਣੇ ਆ। ਰੋਈ ਜਾਂਦਾ, ਰੋਈ ਜਾਂਦਾ, ਉਹ ਰੋਈ ਜਾਂਦਾ। ਸੋ ਹੁਣ ਵਿਕਰਮ ਹੁਣੀ ਗਏ ਹੋਏ ਆ ਮਾੜਾ ਕੰਮ, ਜਦੋਂ ਇਹ ਆ ਗਏ ਤਾਂ ਉਦੋਂ ਹੀ ਆਪਾਂ ਨਾਲ ਹੀ ਤਿਆਰ ਹੋ ਕੇ ਫਿਰ ਚੱਲ ਜਾਣਾ। ਹੁਣ ਮੈਨੂੰ ਏਅਰਿੰਗਸ ਨਹੀਂ ਲੱਭਦੇ, ਮੈਂ ਕਿਹੜੇ ਪਾਵਾਂ। ਏਅਰਿੰਗਸ ਲੱਭ ਲਈਏ, ਫਿਰ ਕਰਦੇ ਆਂ ਗੱਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦਾ?
ਹਾਂਜੀ, ਇਹਨਾਂ ਦਾ ਨਾ ਸਵੇਰ ਦਾ ਹੁਣ ਵਲੌਗ 'ਚ ਸਵਾਗਤ ਹੋਇਆ ਜੀ। ਅਸੀਂ
ਦੋਸਤੋ, ਆਪਾਂ ਚੱਲੇ ਆ ਸ਼ਹਿਰ ਜਲੰਧਰ ਨੂੰ। ਕੀ ਕਰਨ ਚੱਲੇ ਆ ਉਹ ਤੁਹਾਨੂੰ ਆਪਾਂ ਦੱਸਦੇ ਆ।
ਤੁਹਾਨੂੰ ਜਾ ਕੇ ਦੱਸ।
ਤੇ ਇੱਕ ਅੰਦਰ ਕਰ ਲਵਾਂ। ਤੇ ਆਪਾਂ ਚੱਲੇ ਆ ਜਲੰਧਰ ਨੂੰ ਤੇ ਚੱਲੇ ਇਹਨਾਂ ਨਾਲ, ਭਾਈ ਉਹਨਾਂ ਚੱਲੇ ਆ ਤੇ ਆਪਾਂ ਇੱਕ ਸਰਪ੍ਰਾਈਜ਼ ਦੇਣਾ ਆ ਆਪਣੇ ਭਾਈ ਨੂੰ। ਕੀ ਸਰਪ੍ਰਾਈਜ਼ ਦੇਣਾ ਆ ਭਾਈ ਉਹਨਾਂ ਨੂੰ ਦਿੰਦੇ ਆ ਜਾ ਕੇ ਜਲੰਧਰ। ਤੇ ਤੁਸੀਂ ਸਾਰਿਆਂ ਨੇ ਬਲੌਗ ਨਾਲ ਬਣੇ ਰਹੋ। ਭਾਈ ਉਹਨੇ ਗੱਡੀ ਲੈ ਕੇ ਆਉਂਦੇ ਆ। ਆਪਾਂ ਹੁਣ ਚੱਲੇ ਆ ਸ਼ਹਿਰ ਜਲੰਧਰ ਐਂਡ ਮਾਡਲ ਟਾਊਨ।
ਤੇ ਸਾਡਾ ਨੰਨੂ ਸੁੱਤਾ ਆ।
ਤੇ ਸੋ ਸਾਰਿਆਂ ਨੇ ਬਲੌਗ ਨਾਲ ਬਣੇ ਰਹੋ। ਟਾਈਮ ਹੋ ਗਿਆ ਆ
ਤਿੰਨ।
ਤਿੰਨ ਵੱਜ ਗਏ ਆ। ਸੋ ਇਸ ਚੀਜ਼ ਚਲੀਏ ਵੇ, ਮੈਂ ਬਾਅਦ ਚੋਂ ਗੱਲ ਕਰੂੰਗਾ, ਤੁਸੀਂ ਰੋਕਤੀ।
ਚਲੋ
ਕੰਨ ਮੇਰੇ ਬੁੱਗੂ ਦਾ ਲਾਲ ਹੋ ਗਿਆ।
ਆ ਗਏ।
ਉਹ ਤਾਂ ਬਾਹਰ ਸਾਥ ਖੜੇ, ਮੈਂ ਕਿਹਾ ਆਵਾਜ਼ ਆਈ ਜਾਂਦੀ ਗੱਡੀ ਦੀ।
ਅੱਛਾ ਜੀ, ਲਓ ਜੀ, ਆਪਾਂ ਜਾਂਦੇ ਪਏ ਆ ਜਲੰਧਰ। ਇੱਧਰ ਮੌਸਮ ਬੜਾ ਵਧੀਆ ਹੋਇਆ ਪਿਆ, ਦੇਖੋ ਜੀ, ਮੌਸਮ ਮਿਹਰਬਾਨ ਆ ਜੀ। ਲਓ ਜੀ, ਆਪਾਂ ਆ ਗਿਆ ਚਾਵਲਾ ਮੋਬਾਈਲ ਪੁਆਇੰਟ ਤੇ। ਇੱਥੋਂ ਆਪਾਂ ਖਰੀਦਣਾ ਮੋਬਾਈਲ। ਕਿਹਦੇ ਖਰੀਦਣਾ ਉਹ ਵੀ ਤੁਹਾਨੂੰ ਦੱਸਦੇ ਆ। ਤੇ ਹੁਣ ਤੁਸੀਂ ਸਾਰੇ ਜਣੇ ਬਣੇ ਰਹੋ ਬਲੌਗ ਦੇ ਨਾਲ। ਤੇ ਚਲੀਏ ਫਿਰ, ਆਜੋ। ਇਹ ਮੇਰਾ ਬ੍ਰੋ ਹੈ, ਇਹ ਸਾਰਾ।
ਉਹ ਤਾਂ ਸੋਹਣੀ ਆ।
ਬੈਟਰੀ ਲੋ ਆ, ਬੈਟਰੀ ਲੋ ਆ।
ਹੈ ਪਰ ਉਹ ਤਾਂ ਸੋਹਣੀ ਆ।
ਲੱਗਦੀ ਸੋਹਣੀ ਆ ਨਾ ਉਦਾਂ, ਹੈਗੀ ਸੋਹਣੀ ਆ।
ਹੈ ਸੋਹਣੀ ਆ। ਤੇਰੇ ਲੱਗੀ ਪਈ ਕੁੜੀਆਂ ਵਾਲੀ ਆ, ਓਰੀਜਨਲ ਆ।
ਰੱਖ ਦੋ ਫੇ ਹੈ।
ਹਾਂ, ਰੱਖਣ ਲੱਗਾ। ਹਾਂਜੀ, ਲਓ ਜੀ, ਆਪਾਂ ਫੋਨ ਲੈ ਲਿਆ ਆ ਭਾਜੀ ਲਈ ਤੇ ਦੀਦੀ ਹੁਣੀ ਕਹਿੰਦੇ ਵੀ ਤੈਨੂੰ ਲੈ ਕੇ ਜਾਣਾ ਨਾਲ, ਤੈਨੂੰ ਫੋਨਾਂ ਵਾਲੇ ਨੌਲੇਜ ਆ। ਆਪਾਂ ਲਿਆ ਫੋਨ ਚਾਵਲਾ ਮੋਬਾਈਲ ਪੁਆਇੰਟ ਤੋਂ। ਤੇ ਹਾਂਜੀ, ਹੈ ਬੈਗ ਨਹੀਂ, ਕਿਹਦਾ ਬੈਗ?
ਇਹਨਾਂ ਵਾਲਾ ਹੀ।
ਨਹੀਂ, ਮੇਰੇ ਤੋਂ ਨਹੀਂ ਉਹ ਨਹੀਂ। ਆਹੋ ਆਹੋ, ਮੇਰੇ ਹੱਥ ਸੀ, ਮੇਰੇ ਹੱਥ ਸੀ। ਸੋਹਣਾ ਹੈ ਨਾ ਫੋਨ? ਹੈ
ਇਹ ਕੀ ਹੁੰਦਾ ਪਿਆ?
ਆ ਓਏ ਫੁੱਟ। ਵਧੀਆ ਫੋਨ, ਚੱਕੋ ਫੇ।
ਬਹੁਤ ਸੋਹਣਾ ਹੈ। ਮੈਂ ਤਾਂ ਵਧਾਈਆਂ ਵੀ ਦਿੱਤੀਆਂ ਆ।
ਚਾਵਲ ਵਾਲੇ ਨੇ ਗਿਫਟ ਵੀ ਦਿੱਤੇ ਆ। ਕਿਹੜੇ ਕਿਹੜੇ ਗਿਫਟ ਆ, ਦੇਖੀ ਤਾਂ ਮਾੜਾ ਜਿਹਾ।
ਫੋਨ ਫੜ ਲਓ।
ਹਾਂ, ਲਿਆਓ, ਕਿਹੜੇ ਕਿਹੜੇ ਗਿਫਟ ਆ? ਵਾਹ ਜੀ ਵਾਹ, ਉੱਤੇ ਅੱਛਾ ਲੋਗੋ ਲੋਗੋ ਲੱਗਾ ਪੂਰਾ। ਉਹ ਬੱਲੇ ਬੱਲੇ ਬੱਲੇ, ਕੱਪ ਬੜੇ ਸੋਹਣੇ ਆ।
ਬੜੇ ਪਿਆਰੇ।
ਸੋਹਣੇ ਆ ਨਾ ਕੱਪ। ਦੋ ਕੱਪ ਮਿਲ ਗਏ, ਦੋ ਮਿਲੇ, ਚਾਰ ਮਿਲੇ? ਦੋ। ਅੱਛਾ, ਇੱਕ ਮੇਰਾ।
ਇੱਕ ਤੈਨੂੰ ਗਿਫਟ ਦੇ।
ਚੇਤੇ ਇੱਥੇ ਲਗਾ ਲਓ। ਚਲੋ ਆਇਓ ਵੀ। ਉਹ ਜੀ, ਇਹਨੂੰ ਕੁਝ ਕਿਹਾ ਵੀ ਨਹੀਂ, ਉੱਤੇ ਮਾਰਨ ਲੱਗ ਪਿਆ ਬਾਈ, ਪਾਣੀ ਪਾ ਗਿਆ ਭਾਜੀ। ਇੱਧਰ ਆ ਮੋਦੀ, ਇੱਧਰ ਆ, ਇੱਧਰ, ਇੱਧਰਲੇ ਪਾਸੇ ਆ, ਆ ਜਾ। ਕਹਿੰਦਾ ਨਹੀਂ, ਭੱਜ ਗਿਆ। ਲੋ ਜੀ, ਆਪਾਂ ਆ ਗਏ ਹਾਂ ਜਲੰਧਰ ਗੁਰੂ ਨਾਨਕ ਮਿਸ਼ਨ ਹਸਪਤਾਲ ਦੇ ਲਾਗੇ।
ਇੱਕ ਦਵੇ।
ਇੱਕ ਲੈਣੀ ਚੱਕ ਲਾ।
ਫੇਸ ਵੈਲਿਊ ਉਹਦੀ, ਮੂੰਹ ਨਹੀਂ ਦਿਖਾਇਆ।
ਇਹ ਤਾਂ ਫੇਸ ਵੈਲਿਊ ਉਹਦੀ। ਸਹੀ ਗੱਲ ਆ ਭਾਜੀ। ਓ ਜੀ, ਆਪਾਂ ਆ ਗਿਆ ਜੀ ਮੈਕਡੋਨਲਡ,
ਜਾਣਾ ਤੂੰ ਇੱਥੇ ਰੁਕ ਜਾ।
ਮੈਕਡੋਨਲਡ। ਚਲੋ ਜੀ, ਚਲੋ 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 ਚਲੋ।
ਤੂੰ ਮੈਨੂੰ
ਪੀਤੀ ਰੂਬੀ ਕੌਣ ਚਾਹੀਏ? ਪੀਤੀ ਰੂਬੀ ਕੌਣ ਚਾਹੀਏ ਹੈ?
ਆ, ਸਾਰੀਆਂ ਮੇਰੀਆਂ ਹੀ
ਤੇਰੀਆਂ ਗੱਡੀਆਂ। ਅੱਛਾ ਠੀਕ ਆ, ਚਲੋ ਫਿਰ ਸਹੀ, ਵਧੀਆ ਗੱਲ ਆ।
ਮੈਂ ਤੇ ਇੱਥੇ ਤਾਂ ਕਰਕੇ ਖਿਲਾਰੀਆਂ ਕਿਉਂਕਿ ਜਗ੍ਹਾ, ਇਹ ਮੈਂ ਤਾਂ ਤਾਂ ਖਿਲਾਰੀਆਂ ਕਿਉਂਕਿ ਜਗ੍ਹਾ ਘੱਟ।
ਹੈ ਕਿੱਦਾਂ? ਅੱਛਾ ਠੀਕ ਆ, ਚੱਲ। ਲੋ ਜੀ, ਆਪਾਂ ਆ ਗਿਆ ਮੈਕਡੋਨਲਡ, ਮੈਕਡੋਨਲਡ। ਚਲੋ ਚਲੀਏ।
ਉਹ ਜੀ ਅਸੀਂ,
ਕਿੱਦਾਂ, ਕੀ ਕਹਿੰਦੇ
ਮੈਂ ਕਿਹਾ ਅਸੀਂ ਪਹੁੰਚ ਚੁੱਕੇ ਹਾਂ।
ਆ? ਲੋ ਜੀ,
ਹੁਣ ਅਸੀਂ ਲੱਗੇ ਹਾਂ ਆਰਡਰ ਕੁਛ ਕਰਵਾਉਣ, ਕੁਛ ਖਾਣ ਪੀਣ ਲਈ। ਬਹੁਤ ਜ਼ਿਆਦਾ ਭੁੱਖ ਲੱਗੀ ਸੀਗੀ, ਸੋ ਹੁਣ ਅਸੀਂ ਕਿਹਾ ਵੀ ਕੁਛ ਖਾ ਪੀ ਲਈਏ, ਫਿਰ ਹੀ ਆਪਾਂ ਕੋਈ ਗਾਂਹ ਜਿਹੜਾ ਸਮਾਨ ਵਗੈਰਾ ਲੈਣਾ ਆ।
ਉਹ ਪਿੱਛੇ ਐ ਹੋਏ ਹੈ ਕੀ ਲੈਣਾ ਹੈ? ਚਲੋ ਆਜੋ, ਕੁਝ ਦੇਖੀਏ ਖਾਣ ਨੂੰ ਸਕਰੀਨ।
ਚਲੋ। ਇਹ ਕੀ ਹੁੰਦਾ ਪਿਆ? ਉਹਨੂੰ ਕਹਿੰਦਾ ਜੈ, ਕਹਿੰਦਾ ਜੈ।
ਇੱਧਰ ਆ।
ਆ ਤੂੰ ਉੱਧਰ
ਮਨੂ ਓਏ ਕੌਣ ਹੈ? ਮਨੂ ਤਾਂ ਕੌਣ ਹੈ? ਮਨੂ ਕੀ ਖੇਡਦਾ? ਆਜੋ ਆਜੋ ਆਜੋ, ਚਲੋ।
ਕੋਈ ਆਲੇ ਕੋਈ ਕਰਦਾ। ਮਨਵੀਰ ਕੀ ਕਰਦਾ ਓਏ? ਮਨਵੀਰ ਕੀ ਕਰਦਾ? ਕੁਛ ਕੀ ਕਰਦਾ? ਰੀਤ ਆ ਫੜ ਇਹਨੂੰ, ਮੈਂ ਕਰਦਾ ਉਧਰ।
ਤੁਸੀਂ ਕੀ ਖਾਣਾ? ਤੁਸੀਂ ਕੁਝ ਅਲੱਗ ਆਰਡਰ ਕਰਨਾ ਹੈ? ਹੈਂ? ਹਮ ਹਮ ਨਾ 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 ਨਾ, ਧੱਕਾ ਕਿਤੇ ਮੈਂ ਧੱਕਾ ਕਰਨ ਦਾ ਹੈ। ਕੀ ਕਰੀ ਜਾਂਦੇ ਹੋ? ਰਹਿਣ ਦੋ, ਆਪਾਂ ਕਰਵਾ ਤਾਂ ਲਏ ਆ ਸਾਰਾ ਕੁਝ।
ਮੈਂ ਤਾਂ ਐਕਸਟਰਾ
ਤੁਸੀਂ ਐਕਸਟਰਾ ਕੀ ਕਰਵਾਉਣਾ? Cancel cancel. ਆਹ ਦੇਖੋ ਜੀ, ਮੰਨੀ ਸਾਡੀ ਕਿੱਡੀਆਂ ਕਰਦਾ।
ਗੱਲ ਹੈ ਕਿ ਇਦਾਂ ਤੁਹਾਨੂੰ ਖਵਾਉਣਾ ਵਧੀਆ ਜਿਹਾ ਬਰਗਰ, ਜਿਹੜਾ ਬਰਗਰ ਕਹੋਗੇ ਆਪਾਂ ਉਹ ਖਵਾਵਾਂਗੇ ਤੁਹਾਨੂੰ। ਕਿਹੜਾ ਖਾਣਾ ਬਰਗਰ? ਇੱਕ ਆਪਣੇ
ਅੱਛਾ, ਮੈਂ ਇੱਕ ਚੀਜ਼ ਤੁਹਾਨੂੰ ਦੱਸਦੀ ਆ, ਮੈਂ ਸਾਰੇ ਹੀ ਖਾਣੇ ਆ।
ਮੇਰੇ ਮੂੰਹ 'ਚ ਪਾਣੀ ਹੋਣਾ ਪਹਿਲੇ।
ਮੇਰੀ ਬਾਜ ਜਿਹੜਾ ਹੈ ਨਾ, ਇਹ ਮੇਰੀ ਬਾਜ ਨੂੰ।
ਆਹ ਚਾਹੀਦਾ ਬਰਗਰ, ਉਹ ਤਾਂ ਉਹ ਛੋਟੇ ਛੋਟੇ ਬਹੁਤ ਆ ਹਨਾ।
ਹੂੰ
ਤੂੰ ਚਲ ਗਿਆ, ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ, ਆ ਜਾ, ਆ ਜਾ। ਭਾਈ ਪਾਣੀ ਦਿਓ ਯਾਰ, ਵਾਟਰ ਦੇ ਦਿਓ ਇੱਕ ਬੋਤਲ ਵਾਟਰ।
ਲਿਆਓ ਪਹਿਲਾਂ ਮੈਂ ਏਦਾਂ ਕਰਕੇ ਰੋਂਦੀ ਆ ਮੈਂ।
ਠੀਕ ਆ ਜਾ।
ਆਏ।
ਤੁਹਾਡੇ ਕੋਲ ਮੈਗਨੈਟਿਕ
ਇਹ ਹੁੰਦਾ
ਮਨਵੀਰ
ਡਰਾਮੇ। ਇਹਨਾਂ ਨੇ ਤਾਂ ਖਰੀਦ ਲਿਆ ਸਾਰਾ ਕੁਝ
ਸੱਚੀ ਨਹੀਂ ਹੈ ਲਾਈ ਕਿਤੇ ਪਹਿਲਾਂ
ਹੈ। ਦੀਦੀ ਨੇ ਸਾਰਾ ਕੁਝ ਖਰੀਦ ਲਿਆ ਇਹਨਾਂ ਨੇ।
ਅੰਦਰ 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 ਭਾਈ ਇਹਦੀ ਕੀ ਲਾਤਾ ਆ ਜਾ, ਇੱਥੇ ਆ ਜਾ। ਉਹ ਭਰਾ ਮਜ਼ਾਕ ਕਰਦੇ ਆ। ਦੀਦੀ ਕਹਿੰਦੀ ਹੈ
ਨਹੀਂ, ਹੁਣ ਦੱਸ, ਸੱਚੀ ਇਹ ਨਾਤੇ ਨਹੀਂ ਆ, ਇਹਨਾਂ ਨੂੰ ਮਹੀਨਾ ਹੋ ਗਿਆ।
ਓਏ ਬਸ ਕਰ, ਬੇਇੱਜ਼ਤੀ ਕਰੀ।
ਹਾਂਜੀ, ਤੁਹਾਨੂੰ ਦੋਨਾਂ ਨੂੰ ਹੋਰ ਕੋਈ ਕੰਮ ਨਹੀਂ ਹੈਗਾ?
ਇੰਨੀ ਇੰਨੀ ਮੈਂ ਲਿਖਣੀ ਆ।
ਮਜ਼ਾਕ ਕਰਦੇ, ਮਜ਼ਾਕ ਕਰਦੇ।
ਜੀ ਜੀ ਸੱਚੀ ਰਹਿ ਹੁੰਦੇ ਜੀ।
ਚੱਕੋ, ਆ ਗਿਆ ਸਮਾਨ, ਆ ਗਿਆ। ਖਾਓ ਖਾਓ ਖਾਓ, ਚੀਜ਼ੀਆਂ ਖਾਓ।
ਲਓ ਜੀ, ਆਪਾਂ ਇੱਧਰ ਬੈਠੇ ਸੀਗੇ, ਮੈਂ ਮੈਕਡੋਨਲਡ ਬੈਠੇ ਸੀ।
ਇੱਕ ਜਿਹੜਾ ਸਾਡਾ ਮਨਵੀਰ ਆ ਨਾ, ਇਹ ਕਹੂਗਾ, ਇਹ ਜਿਹੜਾ ਮਨਵੀਰ ਆ ਨਾ, ਮੈਂ ਕਿਹਾ ਜਿਹੜਾ ਮਨਵੀਰ ਆ ਨਾ, ਇਹ ਦਿਲੋਂ ਇੱਕ ਜਗ੍ਹਾ ਤੇ ਨੇ ਬੈਠਣਾ ਨਹੀਂ, ਟਿਕਣਾ ਨਹੀਂ ਇਹਨੇ।
ਹੈਂ, ਕਿੱਦਾਂ? ਉੱਚੀ ਬੋਲ। ਹਾਂ, ਉਹਦੇ ਉਹ ਕਰਦਾ, ਉਹਦੇ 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 ਬੜੀ ਜੀ ਹੈ। ਚਲੀਏ ਫਿਰ। ਲਓ ਜੀ, ਆਪਾਂ ਚੱਲੇ ਆ ਹੁਣ। ਹਾਂ, ਕੀ ਕਹਿੰਦਾ?
ਚੱਲ ਚੱਲੀਏ।
ਚਲੀਏ ਵੇ, ਚਲੋ ਚਲੀਏ ਜੀ, ਚਲੀਏ ਫਿਰ। ਉਹ ਇੱਥੇ ਲਾਈਟ ਜੀ ਲੱਗੀ ਆ, ਇੱਥੇ ਫੋਟੋ ਵਧੀਆ ਨਹੀਂ। ਲਓ ਜੀ, ਆਪਾਂ ਹੋ ਗਏ ਵਿਹਲੇ, ਹੁਣ ਚੱਲੇ ਆ ਘਰੇ ਖਾ ਪੀ ਕੇ। ਚਲੀਏ ਫਿਰ, ਚਲੋ let's go.
ਜਾਣੇ ਫਿਰ।
ਹਾਂਜੀ, ਕੀ ਹੋਇਆ? ਬਹੁਤ ਸ਼ਰਾਰਤਾਂ ਕਰਦਾ ਇਹ, ਟਿਕਣ ਨਹੀਂ ਦਿੰਦਾ ਇਹ। ਕੀ ਲੈਣਾ? ਖਿਲੌਣੇ ਥੋੜੋਂ ਇਹ ਦਿੱਤੇ ਨਾ ਤੈਨੂੰ, ਦਿੱਤੇ ਨਾ ਇਹ ਤੈਨੂੰ।
ਤੈਨੂੰ ਕਿੰਨੇ ਤਾਂ ਦਿੱਤੇ ਆ?
ਇੱਧਰ ਦੇਖ, ਤੈਨੂੰ ਖਿਲੌਣੇ ਦਿੱਤੇ, ਕਿੱਥੇ ਗਏ ਉਹ?
ਇਹਦੇ ਕੋਲ ਹੀ ਸੀਗੇ, ਕੋਲ ਹੀ ਸੀਗੇ।
ਹੈਂ, ਕਿੱਧਰ ਰੱਖੇ ਨੇ? ਕੀ ਆ? ਭੋਪੇ ਉਹ ਉਹਨਾਂ ਭੋਪੇ ਆ। ਕੀ ਪ੍ਰੀਤ, ਕਿੱਥੇ ਆ ਤੂੰ?
ਮੈਂ ਪਾਸ ਗਈ।
ਕਿੱਥੇ ਗਵਾਚ ਗਈ?
ਮੈਂ ਤਾਂ ਪੌੜੀਆਂ ਪੌੜੀਆਂ 'ਚ ਗਵਾ
ਚੱਲ ਕਿੱਧਰ ਜਾਣਾ ਹੁਣ ਵੇ? ਆਹ ਵਿਆਹ ਕਰਦਾ ਇੱਧਰ ਆ ਓਏ ਮਨਵੀਰ, ਆ ਜਾ ਇੱਧਰ ਖੜਦੇ ਆ। ਲਓ ਜੀ, ਚਾਚਾ ਚਾ ਹੈ
ਮੇਰੇ ਨਾਲ ਪਤਾ ਕੀ ਹੋਇਆ ਸੀ?
ਕੀ ਹੋਇਆ?
ਤੈਨੂੰ ਪਤਾ ਕਿੱਥੇ ਆ?
ਹਾਂ, ਕਿੱਥੇ ਰਹਿ ਗਈ?
ਮੈਂ ਉੱਥੇ ਹੀ ਰਹਿ ਗਈ ਪਿੱਛੇ ਜੇ।
ਅੱਛਾ ਚਲੋ। ਲਓ ਜੀ, ਐਕਟਿਵਾ ਤੇ ਆਈ ਆ, ਐਕਟਿਵਾ ਤੇ ਆਈ ਆ।
ਐਕਟਿਵਾ ਤੇ ਵੀ ਆਵਾਂਗੇ, ਤੇ ਆਵਾਂਗੇ।
ਹੈਂ? ਹਾਂ,
ਲੈਣੀ ਆ ਮੈਂ ਐਕਟਿਵਾ।
ਲੈ ਦਾਂਗੇ ਐਕਟਿਵਾ, ਕੋਈ ਗੱਲ ਨਹੀਂ, ਪਰ ਤੂੰ ਆਈ ਤਾਂ ਗੱਡੀ 'ਚ ਆ। ਹੈਂ, ਮੌਸਮ ਕਿੰਨਾ ਵਧੀਆ ਨਾ।
ਪਤਾ ਕੀ, ਅੱਜ ਕਿੰਨਾ, ਜਦੋਂ ਮੈਂ ਐਕਟਿਵਾ ਲੈ ਲਈ ਹੈ, ਜਦੋਂ ਮੈਂ ਐਕਟਿਵਾ ਲੈ ਲਈ, ਇਹਦੇ ਪਿੱਛੇ ਬੈਠਿਆ ਕਰਨਾ, ਠੀਕ ਆ?
ਕਿੱਦਾਂ? ਹਾਂ ਠੀਕ ਆ।
ਤੁਹਾਨੂੰ ਪਤਾ ਤੁਸੀਂ ਇੱਕ ਵਾਰੀ ਮੇਰੇ ਪਿੱਛੇ ਬੈਠੇ।
ਹਾਂ,
ਹਾਂ, ਮੈਂ ਨੀ ਚਲਾਉਣੀ ਸਕੂਟਰ, ਮੈਂ ਨੀ ਚਲਾਉਣੀ, ਤੇ ਏਦਾਂ ਆ ਤੇ ਓਦਾਂ ਆ।
ਆਹ ਕਰਦਾ, ਆਹ ਕਰਦਾ।
ਇੱਕ ਮੈਨੂੰ ਨਾ ਪਤਾ ਨੀ ਕੀ ਹੋ ਗਿਆ ਆ।
ਦਵਾਈ ਲਈਏ ਪਹਿਲਾਂ ਤੇਰੀ, ਚੱਲ ਪ੍ਰੀਤ, ਨਾਲੇ ਆਪਣਾ ਮੇਕਅਪ ਦਾ ਸਮਾਨ ਲੈ ਲਓ ਜਿਹੜਾ ਲੈਣਾ ਹਨਾ, ਉਥੋਂ ਰਾਹ ਚ ਲੈਂਦੇ ਆਪਾਂ, ਜਿਹੜਾ ਲੈਣਾ ਲੈ ਲਈ।
ਲੈਣੀ ਯਾਰ ਮੰਨੂ,
ਮਨਵੀਰ ਨਾ ਕਰ, ਇੱਧਰ ਆ ਜਾ, ਇੱਧਰ ਆਇਆ।
ਇਹ ਪਾ ਕੇ ਇਹ ਪਾ ਕੇ ਗੁੱਚੀ ਦਾ ਚੀਜ਼ ਹੁਸ਼ਿਆਰੀਆਂ ਹੁਸ਼ਿਆਰੀਆਂ ਮਾਰਦਾ।
ਬਹੂ ਆ ਗਿਆ, ਬਹੂ। ਇਹ ਬਣਦਾ ਗੁੱਚੀ, ਹੁਸ਼ਿਆਰੀਆਂ ਮਾਰਨ ਦੇ ਅੰਦਰ ਸੈਂਡਲ ਪਾ ਕੇ ਪਿਊਮਾ ਦੇ।
ਨੂੰ ਸੈਂਡਲ ਇਹਦੇ ਆਪਾਂ ਸੈਂਡਲ ਲੈਣੇ ਸੱਚ।
ਉਹ ਉਹ ਮਨਵੀਰ ਚੱਲ ਇਹਨੂੰ ਤਾਂ ਪਹਿਲਾਂ ਇਹਨੂੰ ਕਹ ਇੱਧਰ ਆ।
ਇਹਦੇ ਆਪਾਂ ਇਹ ਨੀ ਥੱਕੇ ਨਾ ਬਸ ਇਹ ਮੈਨੂੰ ਉਹਦੇ ਗਾ ਬੈਠੀ
ਮਨੂ ਉਹਦੇ ਗਾਂ, ਉਹਦੇ ਗਾਂ ਨੰਨੂ, ਉਹਦੇ ਗਾਂ, ਉਹਦੇ ਗਾਂ ਬੇਟੀ। ਦੇਖ ਲਈ, ਦੇਖ ਲਈ, ਦੇਖ ਲਈ, ਦੇਖ ਲਈ ਗਾ,
ਦੇਖੀ ਕਿੱਦਾਂ ਕਰਨੀ, ਇਹਨੂੰ ਦੇਖੀ ਕਿੱਦਾਂ ਕਰਨੀ। ਮੰਮਾ ਗੋ ਗੋ
ਦੇਖੀ ਦੇਖੀ ਦੇਖਦਾ ਉਹ ਚੱਲ ਚੱਲ, ਉਹ ਦੇਖਦਾ ਕਿੱਦਾਂ ਉਹਦੇ, ਉਹ ਕਰਦਾ, ਉਹ ਕਰਦਾ।
ਮੈਨੂੰ ਨਹੀਂ ਬਸ ਬਸ
ਦੇਖੀ ਦੇਖੀ ਉਹਨੂੰ ਸਾਂਭ ਕੇ ਰੱਖ।
ਗਾਂ ਕਿੱਥੇ ਆ?
ਨੰਨੂ ਕੀ ਆ, ਕੀ ਆ ਨੰਨੂ?
ਓਏ ਗਾਂ।
ਉਹ ਕਰ ਦੇਖਦਾ ਕਿ ਦੇਖੀ ਜਾਣਾ ਇਹਨੇ, ਜਾਣਾ ਦੇਖੀ ਉਧਰ ਨੂੰ।
ਹਾਂ ਹਾਂ ਜਾਣਾ ਹੈ।
ਉਹ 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 ਆ ਇਹਨਾਂ ਦਿਖਾ ਕੇ ਲੈ ਕੇ ਆਈਏ ਪ੍ਰੀਤ,
ਹਾਂ ਚਲੋ
ਇੱਧਰ ਦੀ ਆਓ, ਉਧਰ ਨਿਕਲਦੇ ਆ ਜਾਓ। ਗਾਂ ਵੇਖ ਲਈ ਆ ਮੈਕਡੋਨਲਡ ਦੇ ਬਾਹਰ।
ਹੁਣ ਇਹਨੂੰ ਦਿਖਾਣੀ ਪੈਣੀ ਗਾਂ, ਕਿਉਂਕਿ ਇਹਨੇ ਗਾਂ ਤੋਂ ਬਿਨਾਂ ਨਾ ਸਾਹ ਨਹੀਂ ਆਉਣਾ ਇਹਨੂੰ।
ਹਾਂ ਆਹ ਤੇ ਗਾਂ, ਨੂੰ ਆਹ ਤੇ ਗਾਂ
ਤੂੰ ਗਾਂ ਨਹੀਂ ਆ
ਕੀ ਆ? ਗਾਂ ਹੀ ਆ, ਹੋਰ ਕੀ ਆ? ਵਿਚਾਰਾ ਬੱਚਾ ਆਇਆ, ਬੱਚਾ ਆਇਆ, ਬੱਚਾ।
ਹੋਰ ਹੀ ਹੈ। ਮੈਨੂੰ ਅੱਗੇ ਨਾ ਜਾਈ।
ਆ ਜਾਓ, ਨਹੀਂ ਕੁਝ ਕਹਿੰਦੀ, ਆ ਜਾਓ।
ਨਹੀਂ ਇਹ ਮੈਂ
ਆ ਦੇ, ਆ ਜਾਓ, ਦਿਖਾ ਦੇ ਉਹਨੂੰ ਮੁੰਡੇ ਨੂੰ ਯਾਰ।
ਡਰ ਲੱਗਦਾ।
ਆ ਜਾ, ਆ ਇਹਨਾਂ ਨੂੰ ਦੇਖ ਲਾ, ਜਾ। ਇਹਦੇ ਕਰਕੇ ਤਾਂ ਲੈ ਕੇ ਆਇਆ ਮੈਂ ਸਾਰੇ।
ਮੇਰੇ ਨਾਲ ਵੀ ਡਰਪੋਕ।
ਆ ਜਾ, ਆ ਭੱਜ ਗਿਆ। ਆ ਜਾ, ਆ ਜਾ,
ਅੰਕਲ ਵੀ ਹੱਸਣ ਲੱਗ ਗਏ।
ਆ ਜਾ, ਦੇਖ ਲਾ,
ਉਹਨੇ ਪੈ ਜਾਣਾ ਆ।
ਭੱਜ ਗਿਆ,
ਰਹਿਣ ਦੋ।
ਭੱਜ ਗਿਆ। ਇਹ ਨਹੀਂ ਅੱਜ ਤੋਂ ਬਾਅਦ ਗਾਂ ਦੇਖਦਾ, ਇਹ ਨਹੀਂ ਮੈਂ ਕਿਹਾ ਦੇਖਦਾ ਅੱਜ ਤੋਂ ਬਾਅਦ ਗਾਂ।
ਔਰ ਦੇਖਦੀ ਆ ਉਹ।
ਨਹੀਂ ਕੁਝ ਕਹਿਣ ਲੱਗੀ। ਚਲੋ ਫਿਰ ਚੱਲੀਏ, ਗੱਡੀ 'ਚ ਬੈਠੋ, ਚਲੋ ਆਜੋ।
ਚਲੋ ਪਾਪਾ ਗੱਡੀ 'ਚ ਠੀਕ ਆ ਅਸੀਂ ਆਏ ਗੱਡੀ 'ਚ ਹੋਰ ਮੈਂ ਲੈ ਜਾਂਦੀ ਆ।
ਮੈਂ ਕਿਹਾ ਇਹ ਨਹੀਂ ਦੇਖਦਾ ਅੱਜ ਤੋਂ ਬਾਅਦ ਗਾਂ। ਲੈ ਵੀ ਲਈ, ਲੈ ਤਾਂ ਵਧਾਈਆਂ ਤੈਨੂੰ ਪ੍ਰੀਤ, ਐਕਟਿਵਾ ਲੈ ਲਈ।
ਮੈਂ ਕਹਿੰਦੀ ਐਕਟਿਵਾ ਤੇ ਮੈਂ ਕਿਹਾ ਫਿਰ ਕੀ ਆ,
ਕਿੰਨੇ ਦੀ ਲਈ? ਕੱਲ ਨੂੰ ਚੋਰੀ ਹੋ ਗਈ ਤੇਰੇ ਨਾਲ ਲੱਗਣਾ ਤੇ ਖੜੀ ਆ।
ਕੋਈ ਨਾ। ਮੈਂ ਕਿਹਾ ਕੈਮਰੇ 'ਚ ਮੈਂ ਨਹੀਂ ਬਾਏ ਬਾਏ ਕਰਨੀ ਆ।
ਹਾਂ ਚਲੋ ਚਲੀਏ, ਬਹਿ ਜਾਓ। ਲੋ ਜੀ ਆਪਾਂ ਆ ਗਿਆ ਮਾਡਲ ਟਾਊਨ। ਲੋ ਜੀ
ਅਸੀਂ ਪਿੱਛ- ਅਸੀਂ ਪਿੱਛੇ ਸੂਟ ਹੀ ਦੇਖੀ
ਇੱਕ ਮਿੰਟ ਪੁੱਤ, ਇੱਕ ਮਿੰਟ।
ਨੰਨੂ ਇੱਕ ਮਿੰਟ ਪੁੱਤ, ਇੱਕ ਮਿੰਟ ਪੁੱਤ ਮੇਰਾ।
ਜਾਂਦੇ ਆ।
ਲੋ ਜੀ ਤੇ ਹਾਂਜੀ
ਹੈ ਵਿੱਕੂ, ਅਸੀਂ ਪਿੱਛੇ ਬੈਠੇ ਸੂਟ ਹੀ ਦੇਖੀ ਜਾਂਦੇ।
ਅੱਛਾ ਔਰ ਖਿਡੌਣੇ ਨੰਨੂ ਦੇ ਖਿਡੌਣੇ ਲੈਣੇ ਆ ਆਪਾਂ, ਲੈਂਦੇ ਆ, ਲੈਂਦੇ ਹਾਂ, ਲੈ ਕੇ ਦਿੰਦੇ ਤੈਨੂੰ ਖਿਡੌਣੇ। ਭਾਈ ਯਾਰ ਗੱਡੀ ਲੈਣੀ ਇਹ ਯਾਰ ਆਪਾਂ ਇੱਕ ਛੋਟੀ ਨਹੀਂ ਹੁੰਦੀ ਜਿਹੜੀ ਚਲਾਉਣ ਵਾਲੀ, ਉਹ ਕਿੱਥੋਂ ਮਿਲੂਗੀ ਵਧੀਆ ਆਪਾਂ ਨੂੰ?
ਇੱਥੋਂ ਮਿਲ ਜਾਣੀ
ਨਹੀਂ ਦੂਜੀ ਲੈਣੀ ਬੈਟਰੀ ਵਾਲੀ।
ਆ, ਇੱਥੋਂ ਹੀ ਮਿਲਣੀ ਆ।
ਆ ਆ ਉੱਥੇ ਕਿੰਨੇ ਕੁ ਤੱਕ ਮਿਲਦੀਆਂ ਭਾਜੀ ਉਹ? ਬਹੁਤ ਇਹਨਾਂ ਨੇ ਇਹਨੇ ਦੇਖ ਲਿਆ ਸਹਿਜ ਉਹਨਾਂ ਨੂੰ ਚਲਾਉਂਦਿਆਂ ਨੂੰ, ਬਹੁਤ ਪੇਚ ਪਿਆ ਉਹ ਵਿੱਚ ਲੱਗੇ ਵੱਜਣ ਉਹਦੇ ਦਸ ਬਾਰਾਂ ਹਜ਼ਾਰ ਦੀਆਂ ਨਾ।
ਦਸ ਬਾਰਾਂ ਹਜ਼ਾਰ ਦੀ ਆ ਜਾਂਦੀ।
ਵਾਹਿਗੁਰੂ ਬਾਈ, ਮੂੰਹ ਸਾਫ਼ ਕਰੋ ਪ੍ਰੀਤ ਮੁੰਡੇ ਦਾ ਉਹਦੇ ਦੇਖੀ।
ਨਾਲੇ ਉਹ ਤਾਂ ਕੁਛ ਵੀ ਨਹੀਂ ਗਈ ਜਿਹੜੀ
ਹਾਂ ਤੇ ਪ੍ਰੀਤ ਲਈ ਲੱਭਦੇ ਸੀ ਆਪਾਂ ਕੋਸਮੈਟਿਕ ਵਾਲੀ ਦੁਕਾਨ ਤੇ ਲੱਭ ਗਈ ਆ। ਹੈਂ ਮਹਾਰਾਜ ਭਾਈ ਨੇ ਲੱਭ ਲਈ ਕੋਸਮੈਟਿਕ ਵਾਲੀ ਦੁਕਾਨ।
ਉਹ ਕਹੋ
ਕੋਸਮੈਟਿਕ ਨਾ ਭਾਜੀ ਕਿੱਥੇ ਆ ਭਾਜੀ?
ਕਾਸਮੈਟਿਕ ਆ ਪਿੱਛੇ।
ਪਿੱਛੇ ਰਹਿ ਗਈ ਦੁਕਾਨ। ਚਲੋ ਫਿਰ ਚਲੀਏ। ਓ ਕੀ
ਪਹੁੰਚੋ ਜੁਐਲਰੀ ਪਹੁੰਚੋ।
ਲੋ ਜੀ ਆਪਾਂ ਆ ਗਏ ਆ ਲੈਣ ਪ੍ਰੀਤ ਲਈ ਸਮਾਨ ਕੋਸਮੈਟਿਕ ਦਾ।
ਚੱਲ ਤੁਹਾਨੂੰ ਲੈ ਕੇ ਦਿੰਦੀ ਆ, ਠੀਕ ਆ?
ਸੱਚੀ ਸਾਰਾ ਕੁਝ ਲੈ ਦੇਣਾ, ਠੀਕ ਆ ਹੁਣ।
ਆਜੋ ਆਜੋ, ਚਲੋ।
ਮੈਨੂੰ ਨਾ ਆਪਾਂ ਵੇਖੋ ਸਾਰੀ ਦੁਕਾਨ ਹੀ ਖਰੀਦ ਕੇ ਲੈ ਦੇਣੀ।
ਚਲੋ ਫੇ ਆਜੋ ਆਜੋ, ਲੈ ਦਿੰਦੇ ਇਹਨੂੰ। ਚਲੋ ਫੇ, ਇਹਨੇ ਬੜਾ ਰੌਲਾ ਪਾਇਆ ਜਿਹੜਾ। ਚਲੋ ਆਜੋ, ਲਈਏ ਸਮਾਨ ਮੇਕਅਪ ਦਾ, ਕੋਸਮੈਟਿਕ ਦਾ ਸਮਾਨ। ਚਲੋ ਵੀ ਆਜੋ। ਲੋ ਜੀ, ਆਪਾਂ ਆ ਗਏ ਦੁਕਾਨ ਤੇ ਕੋਸਮੈਟਿਕ ਦਾ ਸਮਾਨ ਲੈਣ ਪ੍ਰੀਤ ਲਈ। ਇਹਦੇ ਉੱਪਰ ਲੱਗਦਾ ਨਾ ਇਹ।
शिखा दीदी, कितने के इसकी रेंज?
ਹੈਂ ਦੀਦੀ, ਆ ਸਹੀ ਹੈ। ਮਨਵੀਰ, ਮਾੜਾ ਇੱਧਰ ਨੂੰ ਅੱਗੇ ਨੂੰ ਪ੍ਰੀਤ।
ਹਾਂਜੀ, ਨੈਚੁਰਲ ਕਲਰ।
ਹਾਂ, ਆ ਦਿਖਾਇਓ ਤਾਂ ਮਾੜਾ ਜਿਹਾ ਕਿੱਦਾਂ ਹੈ।
ਇਹ ਪਿਗਮੈਂਟਡ ਏਰੀਆ ਜਦੋਂ ਹਲਕਾ ਜਿਹਾ ਡਰਾਈ ਹੋਣਾ ਸਟਾਰਟ ਹੋਏ, ਉਹਨੂੰ ਟੈਪਿੰਗ ਹੀ ਕਰਨਾ ਜਸਟ। ਇਹ ਤੋਂ ਬਾਅਦ ਫਾਊਂਡੇਸ਼ਨ ਲਗਾਉਣੀ ਹੁੰਦੀ, ਉਹ ਹਾਈਡ ਹੋ ਜਾਣਾ।
ਜਿਹੜਾ ਦਾਗ ਦੂਗ ਹੋਇਆ ਮੈਮ ਚੱਕ ਹੋ ਜਾਣਾ ਨਾ, ਹਾਈਡ ਹੋ ਜਾਊਗਾ ਨਾ।
ਹਾਂਜੀ।
ਉੱਪਰ ਦੀ ਫੇਰ ਉਹ ਲਾਉਣਾ। ਹਾਂ, ਸਹੀ ਹੈ ਫੇਰ। ਇਹ ਵੀ ਠੀਕ ਹੈ, ਇਹ ਵੀ ਲੈ ਲਓ, ਇਹ ਵੀ ਲੈ ਲਓ। ਫੇਰ ਵੀ ਹੁਣ ਅੱਗੇ ਲਿਪਸਟਿਕ ਲੈਣਾ, ਲਿਪਸਟਿਕ ਲਿਪਸਟਿਕ।
ਮੈਂ ਨਿਊਡ ਚ ਹੈਂਡ ਕਰੋ।
ਲੋ ਜੀ, ਆ ਦੇਖੋ,
ਦੋਨੋਂ ਹੀ ਮੇਬਲੀਨ ਔਰ ਨਾਇਕਾ।
ਇਹ ਲਿਪਸਟਿਕ ਲਿਪਸਟਿਕ ਕਲਰ ਕਿੰਨੇ ਵਧੀਆ ਵਧੀਆ ਸਾਰੇ। ਹਾਂ ਭਾਈ, ਆਪਣਾ ਕੰਮ ਆ ਸ਼ਾਪਿੰਗ ਕਰਾ ਕੇ ਦੇਣਾ ਹੈ।
ਅਗਰ ਥੋੜਾ ਜਿਹਾ ਇਹਦੇ ਨਾਲ ਬ੍ਰਾਈਟ ਦੇਖਣਾ ਚਾਹੇ, ਉਹਦੇ ਨਾਲ ਥੋੜਾ ਬ੍ਰਾਈਟ ਆਇਆ।
ਅੱਛਾ, ਇਹ ਤਾਂ ਵਧੀਆ
ਨਹੀਂ ਬਟ ਇਹ ਬਹੁਤ ਅੱਛਾ ਲੱਗਦਾ ਲਗਾਇਆ ਹੋਇਆ।
ਇਹ ਤਾਂ।